ਥਾਣੇ ਦੇ ਨੇੜੇ ਹੀ ਚੱਲ ਰਿਹਾ ਸੀ ਦੇਹ ਵਪਾਰ ਦਾ ਅੱਡਾ, ਪੁਲਿਸ ਦੇ ਵੱਲੋਂ ਛਾਪੇਮਾਰੀ ਕਰਕੇ ਕੀਤਾ ਗਿਆ ਪਰਦਾਫਾਸ਼। ਪੰਜ ਨੂੰ ਕੀਤਾ ਗਿਆ ਗ੍ਰਿਫਤਾਰ, ਮਾਮਲਾ ਦਰਜ ਕਰ ਕੀਤੀ ਜਾ ਰਹੀ ਅਗਲੀ ਕਾਰਵਾਈ ਸ਼ੁਰੂ। ਥਾਣਾ ਨਈਆਂਵਾਲਾ ਵਿਖੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਨੂੰਮਾਨ ਮੰਦਿਰ ਦੇ ਨੇੜੇ ਇੱਕ ਢਾਬੇ ਦੇ ਵਿੱਚ ਦੇਹ ਵਪਾਰ ਦਾ ਅੱਡਾ ਚਲਾਇਆ ਜਾ ਰਿਹਾ ਸੀ, ਜਿਸ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਮੌਕੇ ਤੋਂ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਚਾਰ ਮਹਿਲਾਵਾਂ ਵੀ ਗ੍ਰਿਫਤਾਰ ਕੀਤੀਆਂ ਗਈਆਂ ਸਨ, ਜਿਨ੍ਹਾਂ ਨੂੰ ਕਾਨੂੰਨ ਅਨੁਸਾਰ ਰਿਲੀਜ਼ ਕੀਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਫੜੇ ਗਏ ਲੋਕਾਂ ਖਿਲਾਫ ਮੁਕੱਦਮਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਇਹ ਜਿਹੜਾ ਵੱਖਰਾ ਢਾਬਾ ਕੋਠੀ ਟਾਈਪ ਹੈ, ਹਨੂੰਮਾਨ ਮੰਦਰ ਦੇ ਨੇੜੇ ਅਤੇ ਥਾਣੇ ਤੋਂ ਵੀ ਨੇੜੇ ਹੀ ਹੈ। ਇਹਦੇ ਵਿੱਚ ਇੱਕ ਧੰਦਾ ਚੱਲਦਾ ਸੀਗਾ ਜਨਾਨੀਆਂ ਦਾ। ਲੋਕੀ ਜਨਾਨੀਆਂ ਲਿਆ ਕੇ ਇੱਥੇ ਕਮਰੇ ਕਿਰਾਏ 'ਤੇ ਲੈ ਕੇ ਘੰਟਾ ਦੋ ਘੰਟੇ ਰੱਖ ਕੇ ਚਲੇ ਜਾਂਦੇ ਸੀ ਅਤੇ ਜਿਹੜਾ ਇਹਦਾ ਇਹ ਬਲਰਾਜ ਸਿੰਘ ਰਾਜਾ ਨੇ ਕੋਠੀ ਇਹ ਕਿਰਾਏ 'ਤੇ ਲਈ ਸੀ, ਕਿਸੇ ਡਾਕਟਰ ਦੀ ਕੋਠੀ ਹੈ। ਇਹ ਆਪਾਂ ਐਗਰੀਮੈਂਟ ਮੰਗਵਾ ਰਹੇ ਹਾਂ ਡਾਕਟਰ ਤੋਂ ਅਤੇ ਇਹਨੇ ਅਗਾਂਹ ਅੱਗੇ ਇੱਕ ਚਰਨਜੀਤ ਸਿੰਘ ਪੁੱਤਰ ਹਰੀ ਸਿੰਘ ਗੋਨਿਆਣਾ ਮੰਡੀ ਦਾ ਮੈਨੇਜਰ ਰੱਖਿਆ ਹੋਇਆ ਸੀ, ਜੋ ਕਮਰਿਆਂ ਦੀ ਬੁਕਿੰਗ ਕਰਦਾ ਸੀਗਾ। ਇਸੇ ਤਰ੍ਹਾਂ ਹੀ ਅੱਜ ਅਸੀਂ ਰੇਡ ਮਾਰ ਕੇ ਬਲਜਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਬਰਾੜਾ ਬਿੰਜੂ, ਪਰਮਜੀਤ ਸਿੰਘ ਪੁੱਤਰ ਬਚਨ ਸਿੰਘ ਵਾਸੀ ਉਕੰਦਵਾਲਾ, ਸੋਹਣ ਸਿੰਘ ਪੁੱਤਰ ਨੇਕ ਸਿੰਘ ਵਾਸੀ ਬੁਰਜ ਧਰੌੜ ਥਰੌੜ, ਰੇਸ਼ਮ ਸਿੰਘ ਪੁੱਤਰ ਬਲਤੇਜ ਸਿੰਘ ਵਾਸੀ ਨਈਆਂ ਵਾਲਾ ਨੂੰ ਚਾਰ ਲੇਡੀਜ਼ ਸਮੇਤ ਅਸੀਂ ਰੰਗੇ ਹੱਥੀਂ ਫੜਿਆ।
ਤੇ ਇਹ ਐਸਐਚਓ ਸਾਹਿਬ, ਕੋਈ ਤੁਹਾਨੂੰ ਸ਼ਿਕਾਇਤ ਮਿਲੀ ਸੀ ਨਿਵਾਸੀਆਂ ਵੱਲੋਂ ਜਾਂ ਕਿਸ ਤਰ੍ਹਾਂ ਰਿਹਾ ਜੀ?
ਨਹੀਂ ਨਹੀਂ ਜੀ, ਮੁਖਬਰੀ ਦੇ ਆਧਾਰ 'ਤੇ ਅਸੀਂ ਹਾਂ ਰੇਡ ਕੀਤੀ ਅਤੇ ਫਿਰ ਇਹ ਚਾਰ ਲੇਡੀਜ਼ ਸੀਗੀ, ਉਹ ਲੇਡੀਜ਼ ਨੂੰ ਅਸੀਂ ਮੁਤਾਬਕ ਕਾਨੂੰਨ ਮੁਤਾਬਕ ਰਿਲੀਜ਼ ਕਰ ਦਿੱਤਾ।
ਮੁਖਬਰੀ ਦੇ ਆਧਾਰ ਤੇ, ਓਕੇ। ਓਕੇ।
ਹਾਂਜੀ।
ਤੇ
ਇਹ ਲੇਡੀ ਨਾਬਾਲਗ ਸੀ ਕਿ ਬਾਲਗ ਸੀ?
ਅਤੇ ਨਹੀਂ, ਲੇਡੀਜ਼ ਬਾਲਗ ਸੀਗੀਆਂ ਜੀ।
ਅੱਛਾ ਜੀ।
ਹਾਂਜੀ।
ਇਹ ਕਿੱਥੋਂ ਦੀਆਂ ਰਹਿਣ ਵਾਲੀਆਂ ਸੀ?
ਇਹ ਅਲੱਗ ਅਲੱਗ ਪਿੰਡਾਂ ਦੇ ਰਹਿਣ ਵਾਲੀਆਂ ਸੀਗੀਆਂ। ਹਾਂ।
ਤੇ ਕੀ ਨੈਕਸਟ ਕਾਰਵਾਈ ਕੀ ਹੋ ਰਹੀ ਹੈ ਸਰ?
ਇਹ ਅਸੀਂ ਇਹਨਾਂ 'ਤੇ ਅਮੋਰਲ ਐਕਟ ਟ੍ਰੈਫਿਕ ਐਕਟ ਦਾ ਮੁਕੱਦਮਾ ਦਰਜ ਕਰ ਕਰ ਰਿਹਾ ਕਰ ਲਿਆ।
ਇਹ ਢਾਬੇ ਦਾ ਜਿਹੜਾ ਮਾਲਕ ਹੈ ਜੀ, ਉਹ ਕਿੱਥੇ ਹੈ? ਤੁਹਾਡੇ ਕੋਲ ਕਾਬੂ ਚ ਹੈ ਜੀ?
ਨਹੀਂ ਜੀ, ਉਹ ਬਲਰਾਜ ਸਿੰਘ ਰਾਜਾ ਉਹ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਪਰ ਉਹਨੂੰ ਅਸੀਂ ਜਲਦੀ ਹੀ ਗ੍ਰਿਫਤਾਰ ਕਰ ਕੇ
ਟੋਟਲ ਕਿੰਨੇ ਤੁਹਾਡੀ ਗ੍ਰਿਫਤ 'ਚ ਹੈ ਜੀ ਸਰ ਬੰਦੇ?
ਮੇਰੇ ਸਾਡੇ ਗ੍ਰਿਫਤ 'ਚ ਪੰਜ ਬੰਦੇ ਮੌਕੇ 'ਤੇ ਗ੍ਰਿਫਤ।
ਪੰਜ ਹੈ, ਤੇ ਜਿਹੜੇ ਹੈ ਦੋਸ਼ੀ ਹੈ ਉਹ ਛੇ ਹੈ?
ਹਾਂ, ਟੋਟਲ ਬਲਰਾਜ ਸਿੰਘ ਰਾਜਾ ਸਾਡੇ ਤੋਂ ਅਜੇ ਗ੍ਰਿਫਤ ਤੋਂ ਬਾਹਰ ਹੈ ਜੀ।
ਓਕੇ।
ਇਹ ਦੋ ਬੰਦੇ ਹੋਰ ਵੀ ਵਾਰਦਾਤ।
ਉਹ ਜੇਕਰ ਉਹ ਆਪਣਾ ਆਏ ਆ ਸਾਡੇ ਕੋਲ ਨਾਂ ਉਹਨਾਂ ਦੇ, ਅ, ਇੱਕ ਤਾਂ ਰਜੀਵ ਕੁਮਾਰ ਹੈ, ਇੱਕ ਜਗਦੀਪ ਸਿੰਘ ਹੈ।
ਹਾਂਜੀ।
ਜੇਕਰ ਉਹ ਜੇ ਅਮ, ਆ- ਆਏ ਤਫਤੀਸ਼ ਦੌਰਾਨ ਤਾਂ ਉਹਨੂੰ ਬਾਅਦ ਕੇ ਤਫਤੀਸ਼ ਨੂੰ ਉਹਨਾਂ ਦੇ ਨਾਂ ਵੀ ਅਸੀਂ ਨਾਮਜ਼ਦ ਕਰ ਲਵਾਂਗੇ।
ਇਹਨਾਂ ਪਰਚਾ ਕਰਕੇ ਹਾਂ ਜੇਲ੍ਹ ਭੇਜ ਰਹੇ ਹੋ ਤੁਸੀਂ?
ਅ, ਬਿਲਕੁਲ ਜੀ, ਜੇਲ੍ਹਾਂ ਨੂੰ ਜੇਲ੍ਹ ਭੇਜਾਂਗੇ।
ਠੀਕ ਹੈ, thank you sir.